ਵਾਹਿਗੁਰੂ।
ਕਿਤੇ ਪਿਆਰਿਆ ਤੂੰ ਨਹਾਉਂਦਾ ਫਿਰਦਾ ਤੀਰਥਾਂ ਤੇ, ਕਿ ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰਦਾ ਤੀਰਥਾਂ ਤੇ। ਕਿ ਜਿਹੜਾ ਉਹਦਾ ਨਾਮ ਜਪਦੇ, ਕਿ ਜਿਹੜਾ ਉਹਦਾ ਨਾਮ ਜਪਦੇ, ਉਹਦੀ ਤੇਗ ਝੱਲੀ ਨਾ ਜਾਵੇ। ਜਿਹੜਾ ਉਹਦਾ ਨਾਮ ਜਪਦੇ, ਉਹਦੀ ਤੇਗ ਝੱਲੀ ਨਾ ਜਾਵੇ। ਕੋਈ ਉਤੋਂ ਹੀ ਸੰਦੇਸਾ ਆ ਗਿਆ, ਕੋਈ ਉਤੋਂ ਹੀ ਸੰਦੇਸਾ ਆ ਗਿਆ, ਸਾਰੇ ਆ ਸਵਾਲ ਪੁੱਛਦੇ ਰੱਬ ਦੇ ਪਿਆਰੇ ਜੇ। ਉਹ ਕੱਚੇ ਤੰਦ ਤੋਂ ਬਣ ਗਿਆ ਸੋਨਾ, ਕੱਚੇ ਤੰਦ ਤੋਂ ਬਣ ਗਿਆ ਈ ਸੋਨਾ। ਜਪ ਜਪ ਨਾਮ ਉਸ ਦਾ, ਰੱਬ ਦਾ ਪਿਆਰਾ ਜੇ। ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ।